ਸਾਧ ਸੰਗਤ ਜੀ, ਇਹ ਸ਼ਸਤਰ ਦਾ ਨਾਂ ਕਰਾਮਾਤੀ ਸ਼ਸਤਰ ਹੈ ਅਤੇ ਇਹ ਸ਼ਸਤਰ ਨੂੰ ਹੁਸੈਨੀ ਗੋਲੀਆ ਵੀ ਆਖਿਆ ਜਾਂਦਾ ਹੈ। ਸੰਸਾਰ ਦਾ ਸਭ ਤੋਂ ਦੁਰਲਭ ਸ਼ਸਤਰ ਹੈ। ਜਿਸ ਸ਼ਸਤਰ ਦੇ ਆਪ ਜੀ ਦਰਸ਼ਨ ਕਰ ਰਹੇ ਹੋ, ਇਹ ਸ਼ਸਤਰ ਦੇ ਦਰਸ਼ਨ ਸਾਨੂੰ ਸਾਲ ਵਿੱਚ ਇੱਕੋ ਵੇਰਾ ਅੱਜ ਤਖਤ ਇਸ਼ਨਾਨ ਵਾਲੇ ਦਿਨ ਦਰਸ਼ਨ ਕਰਨ ਨੂੰ ਮਿਲਦੇ ਹਨ। ਸੋ ਸਾਧ ਸੰਗਤ ਜੀ, ਇਹ ਸ਼ਸਤਰ ਜਿਸ ਵੇਲੇ ਤਖਤ ਸਾਹਿਬ ਜੀ ਦੇ ਜਥੇਦਾਰ ਸਾਹਿਬ ਨਿਤ ਪ੍ਰਤੀ ਹਰ ਰੋਜ਼ ਗੁਰੂ ਸਾਹਿਬ ਦੇ ਸਿੰਘਾਸਨ ਦੀ ਸੇਵਾ ਕਰਦੇ ਹਨ, ਗਾਗਰ ਦੇ ਨਾਲ ਇਸ਼ਨਾਨ ਕਰਾਉਣ ਦੇ ਬਾਅਦ ਜਦੋਂ ਮਹਾਰਾਜ ਦੇ ਸਿੰਘਾਸਨ ਤੇ ਸਵੱਛ ਬਸਤਰ, ਰੁਮਾਲਾ ਸਾਹਿਬ ਵਿਛਾਣ ਤੋਂ ਉਪਰੰਤ ਗੁਰੂ ਸਾਹਿਬ ਦੇ ਜਿਸ ਵੇਲੇ ਸਾਰੇ ਸ਼ਸਤਰ ਰੱਖੇ ਜਾਂਦੇ ਹਨ, ਇਹ ਜਿਹੜਾ ਸ਼ਸਤਰ ਹੈ ਇਹ ਸਭ ਤੋਂ ਥੱਲੇ ਰੱਖਿਆ ਜਾਂਦਾ ਹੈ। ਪਰ ਜਿਸ ਵੇਲੇ ਆਸਾ ਦੀ ਵਾਰ ਦੀ ਸਮਾਪਤੀ ਹੁੰਦੀ ਹੈ, ਆਸਾ ਦੀ ਵਾਰ ਦੀ ਸਮਾਪਤੀ ਤੋਂ ਬਾਅਦ ਅਰਦਾਸ ਹੁੰਦੀ ਹੈ। ਅਰਦਾਸ ਦੀ ਸਮਾਪਤੀ ਤੋਂ ਬਾਅਦ ਜਿਸ ਵੇਲੇ ਗੁਰੂ ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ, ਅਰਦਾਸ ਦੀ ਸਮਾਪਤੀ ਤੋਂ ਉਪਰੰਤ ਇਹ ਸ਼ਸਤਰ ਆਪਣੇ ਆਪ ਸਾਰੇ ਸ਼ਸਤਰਾਂ ਤੋਂ ਉੱਪਰ ਆ ਕੇ ਪ੍ਰਗਟ ਹੋ ਜਾਂਦਾ ਹੈ।